ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਪਾਲਕ ਤੇ ਮਟਰਾਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਭੁਰਜੀ ਜਾਂ ਸਬਜ਼ੀ। ਤੇ ਚਲੋ ਇਹਨੂੰ ਆਪਾਂ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਹੈਗੇ ਪਾਲਕ ਤੇ ਮਟਰ। ਤੇ ਜਿਹੜੀ ਇਹ ਸਬਜ਼ੀ ਹੈ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਕੋਈ ਪਾਲਕ ਨੂੰ ਉਬਾਲਣਾ ਨਹੀਂ ਹੈਗਾ ਗਾ, ਕੋਈ ਭੁੰਨਣਾ ਨਹੀਂ ਹੈਗਾ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਇੱਥੇ ਫਰੈਸ਼ ਫਰੈਸ਼ ਜਿਹੜੇ ਪਾਲਕ ਦੇ ਪੱਤੇ ਲੈ ਲਏ ਨੇਗੇ, ਡੰਡੀਆਂ ਇਹਦੀਆਂ ਆਪਾਂ ਹਟਾਤੀਆਂ ਨੇ, ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਧੋ ਲਿਆ, ਸਾਫ਼ ਕਰ ਲਿਆ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ ਇਸ ਤਰ੍ਹਾਂ ਪਾਲਕ ਨੂੰ। ਤੇ ਜਿਹੜੇ ਮਟਰ ਆ ਉਹ ਵੀ ਆਪਾਂ ਫਰੈਸ਼ ਫਰੈਸ਼ ਛਿੱਲ ਕੇ ਤਿਆਰ ਕਰ ਲਏ ਇੱਕ ਕੌਲੀ ਭਰ ਕੇ। ਤੇ ਨਾਲ ਹੀ ਆਪਾਂ ਨੂੰ ਮਸਾਲੇ ਵਾਸਤੇ ਚਾਹੀਦੇ ਆ 2-3 ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ ਤੇ ਕਾਫੀ ਸਾਰਾ ਲਸਣ ਹੈ ਜਿਹੜਾ। ਇਹ ਆਪਾਂ ਸਾਰੀਆਂ ਚੀਜ਼ਾਂ ਲੈ ਲਈਆਂ ਤੇ ਇਹਨਾਂ ਨੂੰ ਆਪਾਂ ਛਿੱਲ ਕੇ ਗ੍ਰਾਈਂਡ ਕਰ ਲਵਾਂਗੇ। ਤੇ ਇਹਨਾਂ ਦਾ ਸਾਰੀਆਂ ਦਾ ਮਸਾਲਾ ਆਪਾਂ ਤਿਆਰ ਕਰ ਲਾਂਗੇ ਗ੍ਰਾਈਂਡਰ 'ਚ ਪੀਸ ਕੇ। ਤੇ ਉਸ ਤੋਂ ਬਾਅਦ ਆਪਾਂ ਇੱਕ ਕੜਾਹੀਆ ਲੈ ਲਿਆ ਲੋਹੇ ਦਾ, ਇਹਨੂੰ ਆਪਾਂ ਚੁੱਲ੍ਹੇ 'ਤੇ ਚੜ੍ਹਾ ਤਾ ਗਾ। ਤੇ ਕੜਾਹੀ 'ਚ ਪਾ ਦੇਵਾਂਗੇ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਜਿਹੜੀ ਇਹ ਸਬਜ਼ੀ ਹੈ ਕਾਫੀ ਜ਼ਿਆਦਾ ਟੇਸਟੀ ਤੇ ਕਰਾਰੀ ਬਣ ਕੇ ਤਿਆਰ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ 2 ਚਮਚੇ ਜਿਹੜੇ ਬੇਸਣ ਦੇ। ਬੇਸਣ ਦੇ ਨਾਲ ਇਹ ਜਿਹੜੀ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ ਤੇ ਨਾਲੇ ਜਿਹੜੀ ਪਾਣੀ ਪਾਣੀ ਨਹੀਂ ਲੱਗਦੀ ਹੈਗੀ, ਇਹ ਥਿੱਕ ਜਿਹੀ ਹੋ ਜਾਂਦੀ ਹੈਗੀ ਸਬਜ਼ੀ। ਤੇ ਬੇਸਣ ਨੂੰ ਆਪਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਾਂ ਜਿਹੜਾ ਮਸਾਲਾ ਟਮਾਟਰ ਪਿਆਜ਼ ਦਾ ਪੀਸ ਕੇ ਤਿਆਰ ਕੀਤਾ, ਉਹਨੂੰ ਐਡ ਕਰ ਦੇਵਾਂਗੇ। ਤੇ ਜਿਹੜਾ ਐਕਸਟਰਾ ਮਸਾਲਾ ਲੱਗਿਆ ਹੋਇਆ ਰਹਿ ਗਿਆ ਥੋੜ੍ਹਾ ਜਿਹਾ ਪਾਣੀ ਪਾ ਕੇ ਉਹ ਵੀ ਆਪਾਂ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਸਵਾਦ ਅਨੁਸਾਰ ਨੂਣ ਤੇ ਹਲਦੀ ਪਾਊਡਰ ਕਰ ਦਾਂਗੇ ਐਡ, ਤੇ ਸਵਾਦ ਅਨੁਸਾਰ ਹੀ ਜਿਹੜਾ ਇਹਦੇ ਵਿੱਚ ਮਿਰਚ ਐਡ ਕਰਾਂਗੇ। ਤੇ ਕਿਉਂਕਿ ਹਰੀ ਮਿਰਚ ਪਹਿਲਾਂ ਆਪਾਂ ਐਡ ਕੀਤੀ ਹੈ ਮਸਾਲੇ ਦੇ ਵਿੱਚ, ਤਾਂ ਕਰਕੇ ਦੇਖ ਕੇ ਚੈੱਕ ਕਰਕੇ ਐਡ ਕਰਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਾ ਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਜਿਹੜਾ ਮਸਾਲਾ ਹੈਗਾ ਉਹਨੂੰ ਆਪਾਂ ਭੁੰਨ ਲਵਾਂਗੇ, ਜਦੋਂ ਤੱਕ ਕਿ ਜਿਹੜਾ ਆਹ ਪਾਣੀ ਇਹਦੇ ਵਿੱਚ ਸੁੱਕ ਨਹੀਂ ਜਾਂਦਾ ਤੇ ਜਿਹੜਾ ਤੇਲ ਨਹੀਂ ਰਿਲੀਜ਼ ਕਰ ਦਿੰਦਾ ਮਸਾਲਾ। ਤੇ ਕੁਛ ਹੀ ਟਾਈਮ ਦੇ ਵਿੱਚ ਜਿਹੜਾ ਆਪਣਾ ਮਸਾਲਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਪਾਣੀ ਸੁੱਕ ਗਿਆ ਤੇ ਤੇਲ ਰਿਲੀਜ਼ ਕਰਤਾ ਹੈਗਾ। ਤੇ ਹੁਣ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਾਂ ਮਟਰ ਦਾਣਾ। ਇੱਕ ਕੌਲੀ ਦੇ ਕਰੀਬ ਆਪਾਂ ਮਟਰ, ਇਹ ਜਿਹੜੇ ਤਾਜ਼ੇ ਵਾਲੇ ਮਟਰ ਨੇਗੇ, ਉਹ ਐਡ ਕਰਤੇ ਹੈਗੇ। ਤੇ ਇਹਨਾਂ ਨੂੰ 1-2 ਮਿੰਟ ਆਪਾਂ ਮਸਾਲੇ 'ਚ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਆਪਾਂ ਨੇ ਕਾਫੀ ਸਾਰਾ ਪਾਲਕ ਕੱਟ ਕੇ ਰੱਖਿਆ ਹੋਇਆ ਸੀਗਾ, ਉਹ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ।
ਪਾਲਕ ਨੂੰ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲੇ ਦੇ ਵਿੱਚ, ਤਾਂ ਕਿ ਜਿਹੜਾ ਮਸਾਲਾ ਹੈਗਾ ਚੰਗੀ ਤਰ੍ਹਾਂ ਸਾਰੇ ਪਾਲਕ ਦੇ ਵਿੱਚ ਰਚ ਜਾਵੇ ਅਤੇ ਜਿਹੜਾ ਟੇਸਟ ਹੈਗਾ ਚੰਗੀ ਤਰ੍ਹਾਂ ਪਾਲਕ ਦੇ ਵਿੱਚ ਆ ਜਾਊਗਾ ਮਸਾਲੇ ਦਾ। ਅਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਅਤੇ ਜਿਵੇਂ ਜਿਵੇਂ ਮਿਕਸ ਕਰੀ ਜਾਵਾਂਗੇ ਅਤੇ ਪਾਲਕ ਹੈ ਜਿਹੜਾ ਉਹ ਕਾਫੀ ਸਾਰਾ ਪਾਣੀ ਰਿਲੀਜ਼ ਕਰ ਦਿੰਦਾ ਹੈਗਾ ਅਤੇ ਇਸੇ ਪਾਲਕ ਦੇ ਪਾਣੀ ਦੇ ਵਿੱਚ ਜਿਹੜੀ ਇਹ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਕਾਫੀ ਸਾਰਾ ਜਿਹੜਾ ਪਾਲਕ ਹੈਗਾ ਉਹ ਪਾਣੀ ਰਿਲੀਜ਼ ਕਰ ਦਿੰਦਾ, ਇਸੇ ਪਾਣੀ ਦੇ ਵਿੱਚ ਇਹ ਜਿਹੜੀ ਸਬਜ਼ੀ ਪੱਕ ਕੇ ਤਿਆਰ ਹੋ ਜੂਗੀ। ਅਤੇ ਇਹਨੂੰ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਚਲਾਉਂਦੇ ਰਹਾਂਗੇ, ਪਕਾਉਂਦੇ ਰਹਾਂਗੇ। ਅਤੇ ਜਦੋਂ ਇਹ ਪਾਣੀ ਸੁੱਕ ਗਿਆ ਤੇ ਫਿਰ ਇਹਦੇ ਵਿੱਚ ਆਪਾਂ ਜਿਹੜੀ ਹੈਗੀ ਆਪਣੀ ਲਾਸਟ ਚੀਜ਼ ਉਹ ਆਪਾਂ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜਾ ਕਾਫੀ ਹੈ ਜਿਹੜਾ ਪਾਣੀ ਆ ਉਹ ਰਿਲੀਜ਼ ਕਰਤਾ ਪਾਲਕ ਨੇ ਅਤੇ ਇਸੇ ਪਾਣੀ 'ਚ ਇਹ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਜੂਗੀ। ਅਤੇ ਨਾ ਇਹਨੂੰ ਜ਼ਿਆਦਾ ਕੋਈ ਮਿਹਨਤ ਵਾਲਾ ਕੰਮ ਹੈਗਾ, ਸਿਰਫ ਬਸ ਕੱਟਣਾ ਪਾਲਕ ਨੂੰ ਅਤੇ ਮਸਾਲਾ ਪੀਸ ਕੇ ਅਤੇ ਉਸ ਤੋਂ ਬਾਅਦ ਇਹਦੇ 'ਚ ਐਡ ਕਰ ਦੇਣਾ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨੂੰ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਚਲਾਉਂਦੇ ਰਹਿਣਾ ਗਾ, ਤਾਂ ਕਿ ਜਿਹੜਾ ਇਹਦੇ ਵਿੱਚ ਆਪਾਂ ਬੇਸਣ ਪਾਇਆ ਸੀ ਉਹਦੇ ਕਰਕੇ ਜਿਹੜੀ ਸਬਜ਼ੀ ਆਪਣੀ ਕੜਾਹੀ 'ਚ ਚਿਪਕ ਨਾ ਜਾਵੇ। ਅਤੇ ਪਾਣੀ ਸੁੱਕਣ ਤੀਕਰ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ, ਜਾਂ ਤੁਸੀਂ ਫਰੈਸ਼ ਕਰੀਮ ਐਡ ਕਰ ਸਕਦੇ ਹੋਗੇ। ਜੇ ਕਰੀਮ ਨਹੀਂ ਹੈਗੀ ਤਾਂ ਤੁਸੀਂ ਜਿਹੜੀ ਦੁੱਧ ਦੀ ਮਲਾਈ ਹੁੰਦੀ ਹੈ ਫਰੈਸ਼ ਵਾਲੀ, ਉਹਨੂੰ ਤੁਸੀਂ ਫੈਂਟ ਕੇ ਉਹ ਇਹਦੇ ਵਿੱਚ ਐਡ ਕਰ ਸਕਦੇ ਹੋਗੇ। ਅਤੇ ਮੈਂ ਇੱਥੇ ਅੱਧੀ ਕੌਲੀ ਦੇ ਕਰੀਬ ਜਿਹੜਾ ਦੁੱਧ ਦੀ ਮਲਾਈ ਲੈ ਲਈ ਹੈਗੀ ਅਤੇ ਉਹਨੂੰ ਫੈਂਟ ਕੇ ਮੈਂ ਇਹਦੇ ਵਿੱਚ ਮਿਕਸ ਕਰ ਦੂੰਗੀ। ਅਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਸਬਜ਼ੀ ਆਪਣੀ ਖਾਣ ਵਾਸਤੇ ਬਿਲਕੁਲ ਤਿਆਰ ਹੈਗੀ ਅਤੇ ਇਹਨੂੰ ਥੋੜ੍ਹੀ ਦੇਰ ਪਕਾ ਲਵਾਂਗੇ ਅਤੇ ਬਿਲਕੁਲ ਟੇਸਟੀ ਸਬਜ਼ੀ ਜਿਹੜੀ ਬਣ ਕੇ ਆਪਣੀ ਤਿਆਰ ਹੋ ਗਈ। ਅਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਤੇ ਜੇ ਆਪਣੇ ਚੈਨਲ 'ਤੇ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਘੰਟੀ ਵਾਲਾ ਬਟਨ ਹੈ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਅਤੇ ਤੁਸੀਂ ਨਵੀਂ ਵੀਡੀਓ ਦੇਖ ਸਕੋ। ਅਤੇ ਜਿਹੜੀ ਸਬਜ਼ੀ ਬਣ ਕੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਤਿਆਰ ਹੋ ਗਈ, ਬਿਲਕੁਲ ਵੀ ਪਾਣੀ ਨਹੀਂ ਸ਼ੋਅ ਕਰਦਾ ਇਹਦੇ ਵਿੱਚ, ਸੰਘਣੀ ਸੰਘਣੀ ਸਬਜ਼ੀ ਹੈਗੀ। ਅਤੇ ਜਲਦੀ ਮਿਲਾਂਗੇ ਆਪਾਂ ਨਵੀਂ ਹੋਰ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।